ਧਨਾਸਰੀ ਮਹਲਾ ਪੰਜਵਾਂ। ਸਗਲ ਮਨੋਰਥ ਪ੍ਰਭ ਤੇ ਪਾਏ, ਕੰਠ ਲਾਏ ਗੁਰ ਰਾਖੈ। ਸੰਸਾਰ ਸਾਗਰ ਮੈਂ ਜਲਨ ਨਾ ਦੀਨੈ, ਕਿਨੈ ਨਾ ਦੁੱਤਰ ਭਾਖੈ। ਜਿਨ ਕਾ ਮਨ ਸਾਚਾ ਵਿਸਵਾਸ, ਪੇਖ ਪੇਖ ਸੁਆਮੀ ਕੀ ਸੋਭਾ, ਆਨੰਦ ਸਦਾ ਉਲਾਸ। ਰਹਾਉ। ਚਰਨ ਸ਼ਰਨ ਪੂਰਨ ਪਰਮੇਸ਼ਰ, ਅੰਤਰ ਜਾਮੀ ਸਾਖਿਆ। ਜਾਣ ਬੂਝ ਆਪਣਾ ਕੀਓ ਨਾਨਕਾ, ਭਗਤਨ ਕਾ ਅੰਕਰ ਰਖਿਆ। ਚਰਨ ਸ਼ਰਨ ਪੂਰਨ ਪਰਮੇਸ਼ਰ, ਅੰਤਰ ਜਾਮੀ ਸਾਖਿਆ। ਜਾਣ ਬੂਝ ਆਪਣਾ ਕੀਆ ਨਾਨਕਾ, ਭਗਤਨ ਕਾ ਅੰਕਰ ਰਖਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।